ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਵਿਰਸਾ ਪੰਜਾਬ ਦਾ ਚੈਨਲ ਉੱਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ।
ਵਿਰਸਾ ਪੰਜਾਬ ਦਾ ਚੈਨਲ ਉੱਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ।
ਪੰਜਾਬ ਦੀਆਂ ਅਲੋਪ ਹੋ ਰਹੇ ਪੰਛੀਆਂ ਸੰਬੰਧੀ ਪਾਈਆਂ ਜਾ ਰਹੀਆਂ ਵੀਡੀਓ ਜੇਕਰ ਤੁਹਾਨੂੰ ਚੰਗੀਆਂ ਲੱਗਦੀਆਂ ਹਨ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ।
ਪੰਜਾਬ ਦੀਆਂ ਅਲੋਪ ਹੋ ਰਹੇ ਪੰਛੀਆਂ ਸੰਬੰਧੀ ਪਾਈਆਂ ਜਾ ਰਹੀਆਂ ਵੀਡੀਓ ਜੇਕਰ ਤੁਹਾਨੂੰ ਚੰਗੀਆਂ ਲੱਗਦੀਆਂ ਹਨ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ।
ਤੇ ਅੱਜ ਆਪਾਂ ਡਾਕਟਰ ਮਲਕੀਤ ਸਿੰਘ ਸੈਣੀ ਜੀ ਦੀ ਪੁਸਤਕ ਪੰਜਾਬ ਦੇ ਅਲੋਪ ਹੋ ਰਹੇ ਪੰਛੀ ਸਿਰਲੇਖ ਅਧੀਨ ਸ਼ਿਕਰਾ ਬਾਰੇ ਗੱਲ ਕਰਾਂਗੇ।
ਤੇ ਅੱਜ ਆਪਾਂ ਡਾਕਟਰ ਮਲਕੀਤ ਸਿੰਘ ਸੈਣੀ ਜੀ ਦੀ ਪੁਸਤਕ ਪੰਜਾਬ ਦੇ ਅਲੋਪ ਹੋ ਰਹੇ ਪੰਛੀ ਸਿਰਲੇਖ ਅਧੀਨ ਸ਼ਿਕਰਾ ਬਾਰੇ ਗੱਲ ਕਰਾਂਗੇ।
ਹੱਦ ਦਰਜੇ ਦੀ ਚੁਸਤੀ, ਫੁਰਤੀ, ਤੇਜ਼ੀ, ਆਕਰਮਣਸ਼ੀਲਤਾ ਤੇ ਸੁਹੱਪਣ ਦਾ ਦੂਜਾ ਨਾਮ ਹੈ ਸ਼ਿਕਰਾ।
ਹੱਦ ਦਰਜੇ ਦੀ ਚੁਸਤੀ, ਫੁਰਤੀ, ਤੇਜ਼ੀ, ਆਕਰਮਣਸ਼ੀਲਤਾ ਤੇ ਸੁਹੱਪਣ ਦਾ ਦੂਜਾ ਨਾਮ ਹੈ ਸ਼ਿਕਰਾ।
ਗੁੰਦਮਾ ਸਰੀਰ, ਬਾਂਕੀ ਅਦਾ ਤੇ ਕਾਟਵੀਂ ਨਜ਼ਰ।
ਗੁੰਦਮਾ ਸਰੀਰ, ਬਾਂਕੀ ਅਦਾ ਤੇ ਕਾਟਵੀਂ ਨਜ਼ਰ।
ਸੰਘਣੇ ਤੇ ਸੰਘਣੇ ਤੇ ਛਾਂਦਾਰ ਰੁੱਖਾਂ ਦੀਆਂ ਟਾਹਣੀਆਂ ਤੇ ਪੱਤਿਆਂ ਦੀ ਓਟ ਵਿੱਚ ਲੁਕ ਛਿਪ ਕੇ ਖਾਮੋਸ਼ ਬੈਠੇ ਰਹਿਣਾ, ਚੋਰ ਅੱਖ ਨਾਲ ਸ਼ਿਕਾਰ 'ਤੇ ਨਜ਼ਰ ਰੱਖਣਾ ਤੇ ਸ਼ਿਕਾਰ ਨਜ਼ਰ ਪੈਂਦਿਆਂ ਹੀ ਅੱਖ ਦੇ ਝਲਕਾਰੇ ਵਿੱਚ ਉਸ 'ਤੇ ਇੰਨੀ ਤੇਜ਼ੀ ਤੇ ਅਚਨਚੇਤਨਤਾ ਨਾਲ ਝਪਟਣਾ ਕਿ ਉਹ ਆਪਣੇ ਬਚਾਓ ਦਾ ਕੋਈ ਉਪਰਾਲਾ ਨਾ ਕਰ ਸਕੇ।
ਸੰਘਣੇ ਤੇ ਸੰਘਣੇ ਤੇ ਛਾਂਦਾਰ ਰੁੱਖਾਂ ਦੀਆਂ ਟਾਹਣੀਆਂ ਤੇ ਪੱਤਿਆਂ ਦੀ ਓਟ ਵਿੱਚ ਲੁਕ ਛਿਪ ਕੇ ਖਾਮੋਸ਼ ਬੈਠੇ ਰਹਿਣਾ, ਚੋਰ ਅੱਖ ਨਾਲ ਸ਼ਿਕਾਰ 'ਤੇ ਨਜ਼ਰ ਰੱਖਣਾ ਤੇ ਸ਼ਿਕਾਰ ਨਜ਼ਰ ਪੈਂਦਿਆਂ ਹੀ ਅੱਖ ਦੇ ਝਲਕਾਰੇ ਵਿੱਚ ਉਸ 'ਤੇ ਇੰਨੀ ਤੇਜ਼ੀ ਤੇ ਅਚਨਚੇਤਨਤਾ ਨਾਲ ਝਪਟਣਾ ਕਿ ਉਹ ਆਪਣੇ ਬਚਾਓ ਦਾ ਕੋਈ ਉਪਰਾਲਾ ਨਾ ਕਰ ਸਕੇ।
ਇਸ ਹੁਸੀਨ ਪੰਛੀ ਦੇ ਕੁਝ ਵਿਸ਼ੇਸ਼ ਲੱਛਣ ਵੀ ਹਨ ਤੇ ਗੁਣ ਵੀ।
ਇਸ ਹੁਸੀਨ ਪੰਛੀ ਦੇ ਕੁਝ ਵਿਸ਼ੇਸ਼ ਲੱਛਣ ਵੀ ਹਨ ਤੇ ਗੁਣ ਵੀ।
ਛੋਟੇ-ਮੋਟੇ ਜਾਨਵਰ, ਪਰਿੰਦੇ, ਕਿਰਲੀਆਂ, ਡੱਡੂ, ਕੀੜੇ-ਮਕੌੜੇ ਤੇ ਹੋਰ ਬੇਅੰਤ ਕਿਸਮ ਦੇ ਜੀਵ ਇਸ ਦੀ ਰੋਜ਼ਮੱਰਾ ਖੁਰਾਕ ਵਿੱਚ ਸ਼ਾਮਲ ਹਨ।
ਛੋਟੇ-ਮੋਟੇ ਜਾਨਵਰ, ਪਰਿੰਦੇ, ਕਿਰਲੀਆਂ, ਡੱਡੂ, ਕੀੜੇ-ਮਕੌੜੇ ਤੇ ਹੋਰ ਬੇਅੰਤ ਕਿਸਮ ਦੇ ਜੀਵ ਇਸ ਦੀ ਰੋਜ਼ਮੱਰਾ ਖੁਰਾਕ ਵਿੱਚ ਸ਼ਾਮਲ ਹਨ।
ਪੈਮਾਇਸ਼ ਵਿੱਚ ਤੀਹ ਤੋਂ ਛੱਤੀ ਸੈਂਟੀਮੀਟਰ ਦਾ ਇਹ ਤਰਾਸੇ ਹੋਏ ਨੈਣ ਨਕਸ਼ਾਂ ਵਾਲਾ ਪਰਿੰਦਾ ਉੱਪਰਲੇ ਘਸਮੈਲੇ ਪੀਲੇ ਤੋਂ ਹਲਕੇ ਸੁਆਹ ਰੰਗ ਦਾ ਹੁੰਦਾ ਹੈ।
ਪੈਮਾਇਸ਼ ਵਿੱਚ ਤੀਹ ਤੋਂ ਛੱਤੀ ਸੈਂਟੀਮੀਟਰ ਦਾ ਇਹ ਤਰਾਸੇ ਹੋਏ ਨੈਣ ਨਕਸ਼ਾਂ ਵਾਲਾ ਪਰਿੰਦਾ ਉੱਪਰਲੇ ਘਸਮੈਲੇ ਪੀਲੇ ਤੋਂ ਹਲਕੇ ਸੁਆਹ ਰੰਗ ਦਾ ਹੁੰਦਾ ਹੈ।
ਚੁੰਝ ਤੋਂ ਹੇਠਾਂ ਛਾਤੀ ਦਾ ਹਿੱਸਾ ਹਲਕੇ ਜ਼ਰਦ ਤੋਂ ਫਿੱਕੇ ਸੰਤਰੀ ਰੰਗ ਦਾ ਹੋਣ ਕਰਕੇ ਇਹ ਪੰਛੀ ਟਾਹਣੀਆਂ ਤੇ ਪੱਤਿਆਂ ਦੀ ਓਟ ਵਿੱਚ ਐਸਾ ਘੁਲ-ਮਿਲ ਜਾਂਦਾ ਹੈ ਕਿ ਪਹਿਲੀ ਨਜ਼ਰੇ ਇਸ ਦੀ ਹੋਂਦ ਦਾ ਪਤਾ ਹੀ ਨਹੀਂ ਲੱਗਦਾ।
ਚੁੰਝ ਤੋਂ ਹੇਠਾਂ ਛਾਤੀ ਦਾ ਹਿੱਸਾ ਹਲਕੇ ਜ਼ਰਦ ਤੋਂ ਫਿੱਕੇ ਸੰਤਰੀ ਰੰਗ ਦਾ ਹੋਣ ਕਰਕੇ ਇਹ ਪੰਛੀ ਟਾਹਣੀਆਂ ਤੇ ਪੱਤਿਆਂ ਦੀ ਓਟ ਵਿੱਚ ਐਸਾ ਘੁਲ-ਮਿਲ ਜਾਂਦਾ ਹੈ ਕਿ ਪਹਿਲੀ ਨਜ਼ਰੇ ਇਸ ਦੀ ਹੋਂਦ ਦਾ ਪਤਾ ਹੀ ਨਹੀਂ ਲੱਗਦਾ।
ਲੱਤਾਂ ਦਾ ਮੁੱਢਲਾ ਹਿੱਸਾ ਤੇ ਪੂੰਛ ਤੇ ਖੰਭਾਂ ਦੀ ਹੇਠਲੀ ਸਤ੍ਹਾ ਵੀ ਮੁਲਾਇਮ ਚਿੱਟੀ ਤੋਂ ਹਲਕੇ ਅਸਮਾਨੀ ਰੰਗ ਦੀ ਭਾਅ ਮਾਰਦੀ ਹੈ।
ਲੱਤਾਂ ਦਾ ਮੁੱਢਲਾ ਹਿੱਸਾ ਤੇ ਪੂੰਛ ਤੇ ਖੰਭਾਂ ਦੀ ਹੇਠਲੀ ਸਤ੍ਹਾ ਵੀ ਮੁਲਾਇਮ ਚਿੱਟੀ ਤੋਂ ਹਲਕੇ ਅਸਮਾਨੀ ਰੰਗ ਦੀ ਭਾਅ ਮਾਰਦੀ ਹੈ।
ਆਮ ਤੌਰ 'ਤੇ ਰੋਜ਼ਮੱਰੀ ਜ਼ਿੰਦਗੀ ਵਿੱਚ ਇਹ ਟੀ ਟੂ ਟੀ ਟੂ ਦੀ ਤਿੱਖੀ ਤਿੱਖੀ ਉੱਚੀ ਤੇ ਤਲਖ਼ ਆਵਾਜ਼ ਕੱਢਦਾ ਹੈ, ਪਰ ਕਦੀ-ਕਦੀ ਇਹ ਲੰਮੀ ਤੇ ਚੁਭਵੀਂ ਆਵਾਜ਼ ਈਹੀਆਂ ਈਹੀਆਂ ਵੀ ਕਰਦਾ ਹੈ।
ਆਮ ਤੌਰ 'ਤੇ ਰੋਜ਼ਮੱਰੀ ਜ਼ਿੰਦਗੀ ਵਿੱਚ ਇਹ ਟੀ ਟੂ ਟੀ ਟੂ ਦੀ ਤਿੱਖੀ ਤਿੱਖੀ ਉੱਚੀ ਤੇ ਤਲਖ਼ ਆਵਾਜ਼ ਕੱਢਦਾ ਹੈ, ਪਰ ਕਦੀ-ਕਦੀ ਇਹ ਲੰਮੀ ਤੇ ਚੁਭਵੀਂ ਆਵਾਜ਼ ਈਹੀਆਂ ਈਹੀਆਂ ਵੀ ਕਰਦਾ ਹੈ।
ਆਮ ਕਰਕੇ ਇਕੱਲਾ ਹੀ ਬੇਪਰਵਾਹ ਤੇ ਬੇਖੌਫ਼ ਜਿਹੀ ਜ਼ਿੰਦਗੀ ਬਸਰ ਕਰਦਾ ਹੈ, ਪਰ ਕਦੀ-ਕਦੀ ਨਰ ਅਤੇ ਮਾਦਾ ਪ੍ਰਜਨਨ ਰੁੱਤ ਦੌਰਾਨ ਅਸਮਾਨ ਵਿੱਚ ਕਾਫ਼ੀ ਉਚਾਈ 'ਤੇ ਛੋਟੇ-ਛੋਟੇ ਦਾਇਰਿਆਂ ਵਿੱਚ ਘੁੰਮਦੇ ਨਜ਼ਰੀਂ ਪੈ ਜਾਂਦੇ ਹਨ।
ਆਮ ਕਰਕੇ ਇਕੱਲਾ ਹੀ ਬੇਪਰਵਾਹ ਤੇ ਬੇਖੌਫ਼ ਜਿਹੀ ਜ਼ਿੰਦਗੀ ਬਸਰ ਕਰਦਾ ਹੈ, ਪਰ ਕਦੀ-ਕਦੀ ਨਰ ਅਤੇ ਮਾਦਾ ਪ੍ਰਜਨਨ ਰੁੱਤ ਦੌਰਾਨ ਅਸਮਾਨ ਵਿੱਚ ਕਾਫ਼ੀ ਉਚਾਈ 'ਤੇ ਛੋਟੇ-ਛੋਟੇ ਦਾਇਰਿਆਂ ਵਿੱਚ ਘੁੰਮਦੇ ਨਜ਼ਰੀਂ ਪੈ ਹਨ।
ਜਨਵਰੀ ਤੋਂ ਜੂਨ ਤੱਕ ਛੇ ਮਹੀਨਿਆਂ ਦਾ ਸਮਾਂ ਇਸ ਦੀ ਪ੍ਰਜਨਨ ਰੁੱਤ ਦਾ ਹੁੰਦਾ ਹੈ, ਜਦੋਂ ਕਿ ਮਾਦਾ ਸੱਤ ਤੋਂ ਪੰਦਰਾਂ ਮੀਟਰ ਦੀ ਉਚਾਈ 'ਤੇ ਸੰਘਣੇ ਤੇ ਛਾਂਦਾਰ ਰੁੱਖਾਂ ਦੀਆਂ ਟਾਹਣੀਆਂ ਵਿੱਚ ਮੋਕਲਾ ਅਤੇ ਅਣਘੜਤ ਜਿਹਾ ਆਲ੍ਹਣਾ ਬਣਾ ਕੇ ਆਂਡੇ ਦਿੰਦੀ ਹੈ ਤੇ ਬੱਚਿਆਂ ਦੀ ਦੇਖ-ਰੇਖ ਕਰਦੀ ਹੈ।
ਜਨਵਰੀ ਤੋਂ ਜੂਨ ਤੱਕ ਛੇ ਮਹੀਨਿਆਂ ਦਾ ਸਮਾਂ ਇਸ ਦੀ ਪ੍ਰਜਨਨ ਰੁੱਤ ਦਾ ਹੁੰਦਾ ਹੈ, ਜਦੋਂ ਕਿ ਮਾਦਾ ਸੱਤ ਤੋਂ ਪੰਦਰਾਂ ਮੀਟਰ ਦੀ ਉਚਾਈ 'ਤੇ ਸੰਘਣੇ ਤੇ ਛਾਂਦਾਰ ਰੁੱਖਾਂ ਦੀਆਂ ਟਾਹਣੀਆਂ ਵਿੱਚ ਮੋਕਲਾ ਅਤੇ ਅਣਘੜਤ ਜਿਹਾ ਆਲ੍ਹਣਾ ਬਣਾ ਕੇ ਆਂਡੇ ਦਿੰਦੀ ਹੈ ਤੇ ਬੱਚਿਆਂ ਦੀ ਦੇਖ-ਰੇਖ ਕਰਦੀ ਹੈ।
ਕਦੇ ਸਮਾਂ ਸੀ ਜਦੋਂ ਪੰਜਾਬ ਦੀਆਂ ਸੀਮਾਵਾਂ ਅੰਦਰ ਇਸ ਨਿੱਡਰ ਪਰਿੰਦੇ ਦੀਆਂ ਆਵਾਜ਼ਾਂ ਤੇ ਪਰਵਾਜ਼ਾਂ ਆਮ ਹੀ ਸੁਣੀਆਂ ਤੇ ਵੇਖੀਆਂ ਜਾ ਸਕਦੀਆਂ ਸਨ।
ਕਦੇ ਸਮਾਂ ਸੀ ਜਦੋਂ ਪੰਜਾਬ ਦੀਆਂ ਸੀਮਾਵਾਂ ਅੰਦਰ ਇਸ ਨਿੱਡਰ ਪਰਿੰਦੇ ਦੀਆਂ ਆਵਾਜ਼ਾਂ ਤੇ ਪਰਵਾਜ਼ਾਂ ਆਮ ਹੀ ਸੁਣੀਆਂ ਤੇ ਵੇਖੀਆਂ ਜਾ ਸਕਦੀਆਂ ਸਨ।
ਹਰ ਪੰਜਾਬੀ ਇਸ ਦੀ ਆਵਾਜ਼ ਤੇ ਸ਼ਕਲ ਤੋਂ ਵਾਕਫ਼ ਸੀ।
ਹਰ ਪੰਜਾਬੀ ਇਸ ਦੀ ਆਵਾਜ਼ ਤੇ ਸ਼ਕਲ ਤੋਂ ਵਾਕਫ਼ ਸੀ।
ਕੋਈ ਰੁੱਖ, ਬੀੜ ਜਾਂ ਦਰੱਖਤਾਂ ਦਾ ਝੁੰਡ ਇਸ ਤੋਂ ਸੱਖਣਾ ਨਹੀਂ ਸੀ।
ਕੋਈ ਰੁੱਖ, ਬੀੜ ਜਾਂ ਦਰੱਖਤਾਂ ਦਾ ਝੁੰਡ ਇਸ ਤੋਂ ਸੱਖਣਾ ਨਹੀਂ ਸੀ।
ਇਹ ਜ਼ਰਾ ਕੁ ਜਿੰਨੇ ਖੰਭ ਹਿਲਾਉਂਦਾ ਤਾਂ ਛੋਟੀ-ਮੋਟੀ ਜ਼ਿੰਦਗੀ ਭੈਭੀਤ ਹੋਈ ਕੱਖਾਂ-ਕਾਨਿਆਂ ਵਿੱਚ ਸਿਮਟ ਜਾਂਦੀ।
ਇਹ ਜ਼ਰਾ ਕੁ ਜਿੰਨੇ ਖੰਭ ਹਿਲਾਉਂਦਾ ਤਾਂ ਛੋਟੀ-ਮੋਟੀ ਜ਼ਿੰਦਗੀ ਭੈਭੀਤ ਹੋਈ ਕੱਖਾਂ-ਕਾਨਿਆਂ ਵਿੱਚ ਸਿਮਟ ਜਾਂਦੀ।
ਥਾਂ-ਥਾਂ 'ਤੇ ਚਿੜੀਆਂ ਦੇ ਖਿੰਡੇ ਹੋਏ ਖੰਭ ਇਸ ਦੀ ਹੋਂਦ ਦੀ ਦਹਿਸ਼ਤ ਬਣਾਈ ਰੱਖਦੇ।
ਥਾਂ-ਥਾਂ 'ਤੇ ਚਿੜੀਆਂ ਦੇ ਖਿੰਡੇ ਹੋਏ ਖੰਭ ਇਸ ਦੀ ਹੋਂਦ ਦੀ ਦਹਿਸ਼ਤ ਬਣਾਈ ਰੱਖਦੇ।
ਉਦੋਂ ਸ਼ਿਕਰਾ ਸਾਡੀਆਂ ਬੁਝਾਰਤਾਂ ਵਿੱਚ ਵੀ ਆਇਆ, ਅਖਾਣਾਂ ਵਿੱਚ ਵੀ ਤੇ ਚਿੱਤਰਾਂ ਵਿੱਚ ਵੀ।
ਉਦੋਂ ਸ਼ਿਕਰਾ ਸਾਡੀਆਂ ਬੁਝਾਰਤਾਂ ਵਿੱਚ ਵੀ ਆਇਆ, ਅਖਾਣਾਂ ਵਿੱਚ ਵੀ ਤੇ ਚਿੱਤਰਾਂ ਵਿੱਚ ਵੀ।
ਆਪਣੀ ਮਿਕਨਾਤੀਸੀ ਖਿੱਚ, ਬਾਂਕੀ ਅਦਾ ਤੇ ਸ਼ਿਕਾਰ ਦੇ ਹੁਨਰ ਕਰਕੇ ਸ਼ਿਕਰੇ ਨੇ ਪੰਜਾਬੀ ਗੀਤਾਂ, ਗ਼ਜ਼ਲਾਂ ਤੇ ਕਵਿਤਾਵਾਂ ਵਿੱਚ ਵੀ ਥਾਂ ਲਈ।
ਆਪਣੀ ਮਿਕਨਾਤੀਸੀ ਖਿੱਚ, ਬਾਂਕੀ ਅਦਾ ਤੇ ਸ਼ਿਕਾਰ ਦੇ ਹੁਨਰ ਕਰਕੇ ਸ਼ਿਕਰੇ ਨੇ ਪੰਜਾਬੀ ਗੀਤਾਂ, ਗ਼ਜ਼ਲਾਂ ਤੇ ਕਵਿਤਾਵਾਂ ਵਿੱਚ ਵੀ ਥਾਂ ਲਈ।
ਮਾਏ ਨੀ ਮਾਏ ਮੈਂ ਇੱਕ ਸ਼ਿਕਰਾ ਯਾਰ ਬਣਾਇਆ, ਚੂਰੀ ਕੁੱਟਾਂ ਤਾਂ ਉਹ ਖਾਂਦਾ ਨਾਹੀਂ, ਅਸਾਂ ਦਿਲ ਦਾ ਮਾਸ ਖੁਆਇਆ।
ਮਾਏ ਨੀ ਮਾਏ ਮੈਂ ਇੱਕ ਸ਼ਿਕਰਾ ਯਾਰ ਬਣਾਇਆ, ਚੂਰੀ ਕੁੱਟਾਂ ਤਾਂ ਉਹ ਖਾਂਦਾ ਨਾਹੀਂ, ਅਸਾਂ ਦਿਲ ਦਾ ਮਾਸ ਖੁਆਇਆ।
ਇੱਕ ਉਡਾਰੀ ਉਸ ਐਸੀ ਮਾਰੀ ਕਿ ਉਹ ਮੁੜ ਵਤਨੀਂ ਨਾ ਆਇਆ।
ਇੱਕ ਉਡਾਰੀ ਉਸ ਐਸੀ ਮਾਰੀ ਕਿ ਉਹ ਮੁੜ ਵਤਨੀਂ ਨਾ ਆਇਆ।
ਸ਼ਿਵ ਕੁਮਾਰ ਬਟਾਲਵੀ ਨੇ ਤਾਂ ਚਾਹੇ ਇਸ ਸ਼ਿਕਰੇ ਨੂੰ ਇੱਕ ਪ੍ਰਤੀਕ ਵਜੋਂ ਹੀ ਲਿਆ ਹੋਵੇ, ਪਰ ਹੁਣ ਤਾਂ ਅਸਲੀਅਤ ਵਿੱਚ ਹੀ ਇਹ ਪੰਛੀ ਇੱਕ ਲੰਮੀ ਉਡਾਰੀ ਮਾਰ ਗਿਆ ਜਾਂ ਮਾਰਨ ਨੂੰ ਤਿਆਰ ਲੱਗਦਾ।
ਸ਼ਿਵ ਕੁਮਾਰ ਬਟਾਲਵੀ ਨੇ ਤਾਂ ਚਾਹੇ ਇਸ ਸ਼ਿਕਰੇ ਨੂੰ ਇੱਕ ਪ੍ਰਤੀਕ ਵਜੋਂ ਹੀ ਲਿਆ ਹੋਵੇ, ਪਰ ਹੁਣ ਤਾਂ ਅਸਲੀਅਤ ਵਿੱਚ ਹੀ ਇਹ ਪੰਛੀ ਇੱਕ ਲੰਮੀ ਉਡਾਰੀ ਮਾਰ ਗਿਆ ਜਾਂ ਮਾਰਨ ਨੂੰ ਤਿਆਰ ਲੱਗਦਾ।
ਕਦੀ ਕਿਤੇ ਮੁੱਦਤਾਂ ਪਿੱਛੇ ਕੋਈ ਇੱਕ-ਅੱਧ ਬਚਿਆ-ਖੁਚਿਆ ਨਜ਼ਰੀਂ ਪੈ ਜਾਵੇ ਤਾਂ ਵੱਖਰੀ ਗੱਲ ਹੈ, ਪਰ ਅਸਲ ਵਿੱਚ ਇਹ ਕੌੜੀ ਸੱਚਾਈ ਹੈ ਕਿ ਪੰਜਾਬੀ ਇਸ ਨੂੰ ਪੰਜਾਂ ਦਰਿਆਵਾਂ ਦੀ ਧਰਤੀ 'ਤੇ ਰਹਿਣ ਯੋਗ ਢੁਕਵੀਂ ਜਗ੍ਹਾ ਨਹੀਂ ਦੇ ਸਕੇ।
ਕਦੀ ਕਿਤੇ ਮੁੱਦਤਾਂ ਪਿੱਛੇ ਕੋਈ ਇੱਕ-ਅੱਧ ਬਚਿਆ-ਖੁਚਿਆ ਨਜ਼ਰੀਂ ਪੈ ਜਾਵੇ ਤਾਂ ਵੱਖਰੀ ਗੱਲ ਹੈ, ਪਰ ਅਸਲ ਵਿੱਚ ਇਹ ਕੌੜੀ ਸੱਚਾਈ ਹੈ ਕਿ ਪੰਜਾਬੀ ਇਸ ਨੂੰ ਪੰਜਾਂ ਦਰਿਆਵਾਂ ਦੀ ਧਰਤੀ 'ਤੇ ਰਹਿਣ ਯੋਗ ਢੁਕਵੀਂ ਜਗ੍ਹਾ ਨਹੀਂ ਦੇ ਸਕੇ।
ਉਹ ਦਿਨ ਦੂਰ ਨਹੀਂ ਜਦੋਂ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਇਸ ਪੰਛੀ ਨੂੰ ਮਹਿਜ਼ ਤਸਵੀਰਾਂ ਦੀ ਜ਼ੁਬਾਨੀ ਹੀ ਦੇਖ ਸਕਣਗੀਆਂ।
ਉਹ ਦਿਨ ਦੂਰ ਨਹੀਂ ਜਦੋਂ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਇਸ ਪੰਛੀ ਨੂੰ ਮਹਿਜ਼ ਤਸਵੀਰਾਂ ਦੀ ਜ਼ੁਬਾਨੀ ਹੀ ਦੇਖ ਸਕਣਗੀਆਂ।
ਸੋ ਧੰਨਵਾਦ ਜੀ।
ਸੋ ਧੰਨ।